ਹਾਂਜੀ ਜਨਾਬ, ਕਿੱਦਾਂ ਕੰਮ ਕਾਰ? ਠੀਕ ਹੈ। ਲਓ ਜੀ, ਕੰਮ ਆ ਗਿਆ ਜੀ। ਕਸਟਮਰ ਖੜੇ, ਬੰਦਾ ਲੱਗਾ ਹੋਇਆ ਕੰਮ ਤੇ, ਕਰਮਾ ਸਿੰਘ ਕਸਟਮਰ ਆ ਜੀ। ਗੁੱਡ ਹੋ ਗਿਆ, ਬਣੂ ਗੱਲ। ਬਾਕੀ ਫਿਰ ਦੇਖਦੇ ਆ ਹੁਣ ਕੰਮ ਕਾਰ ਤੇ ਗੇੜੀ ਲਾ ਕੇ, ਇਸ ਤੋਂ ਬਾਅਦ ਦੇਖਦੇ ਕੀ ਕਰਨਾ ਜੀ ਫਿਰ। ਹਾਂਜੀ।
ਆ ਗਏ ਜੀ ਉਸਤਾਦ ਜੀ? ਹੋਰ ਜੀ, ਹੋਰ ਜੀ?
ਵਧੀਆ। So buddy, how are you? Good man, good.
ਬੜੇ ਤਿਆਰ ਸ਼ਿਆਰ ਜੇ ਹੋਏ ਜੇ, ਕੀ ਪ੍ਰੋਗਰਾਮ ਜੇ ਅੱਜ?
ਤਿਆਰ ਤੇ ਰੋਜ਼ ਹੀ ਹੋਈਦਾ ਭਰਾ।
ਅੱਜ ਤੇ ਕੁਛ ਵੱਖਰਾ ਹੀ ਟੋਰ ਸ਼ੋਰ ਜਿਹਾ ਲੱਗਣ ਡਿਆ।
ਟੌਰ ਸ਼ੋਰ ਇੱਦਾਂ ਹੀ ਰੱਖੀ ਦੀ ਹੈ ਹਮੇਸ਼ਾ।
ਮੂਡ ਮਾਡ ਜਿਹਾ ਹੈਗਾ ਲੱਗਦਾ ਅੱਜ, ਮੌਸਮ ਜਿਹਾ ਵੇਖ ਕੇ ਮੈਨੂੰ ਲੱਗਦਾ।
ਮੌਸਮ ਵਧੀਆ, ਧੁੱਪ ਧੱਪ ਲੱਗੀ ਬਾਹਰ, ਹੁਣ ਕੰਮਾਂ ਕਾਰਾਂ ਤੇ ਆਏ ਆ, ਫਿਰ ਦੇਖਦੇ ਆ ਕੀ ਕੀ ਕਰੀਏ, ਗੇੜੀ ਸ਼ੇੜੀ ਲਾਈਏ ਕਿਤੇ ਕਿਤੇ।
ਚਲੋ, ਬਹੁਤ ਚੰਗੀ ਵਿਚਾਰ ਹੈ ਜੀ ਤੁਹਾਡੀ।
ਹੁਣ ਫਿਰ ਦੇਖਦੇ ਆ ਕੀ ਮਾਹੌਲ ਬਣਦਾ। ਬਣ ਗਈ ਗੱਲ।
ਵਾਹ, ਕਿਆ ਗੱਲਬਾਤ ਹੈ, ਕਿਆ ਗੱਲਬਾਤ ਹੈ।
Hi, how's it going?
How are you, boss?
What are you guys playing with?
Yeah.
<laughs> Can I also get a bag of ice?
One ice bag?
Yeah.
Anything else, buddy?
On wintergreen 8, if you have it.
Wintergreen on, which one you want?
The 8?
8, yeah.
Yes. Thank you.
Anything else, buddy?
Nope, that'll do it.
Here you go, buddy. That's all?
Yep.
It's 10:28. ਹਾਂਜੀ Sardar saab ਜੀ।
ਹਾਂਜੀ।
ਕਿੱਦਾਂ ਦੇ? ਕੀ ਪ੍ਰੋਗਰਾਮ ਹੈ ਅੱਜ ਦਾ?
ਪ੍ਰੋਗਰਾਮ ਏਦਾਂ, ਮੈਂ ਮੌਸਮ ਬੜਾ ਵਧੀਆ, ਬਾਹਰ ਗੇੜੀ ਲਾਈਏ।
ਹਾਂ, ਤਿਆਰੀਆਂ ਸ਼ਿਆਰੀਆਂ, ਤਾਮਾ ਜਾਮਾ ਪੂਰਾ ਚੱਕਿਆ ਜੇ ਫਿਰ, ਹੈਂ ਅੱਜ? ਵਾਹ ਜੀ ਵਾਹ, ਬਾਹਰ ਤੇ ਧੁੱਪ ਪੂਰੀ ਖਰੀ ਲੱਗੀ ਧੁੱਪ।
ਮੈਂ ਲਾ ਕੇ ਨਾ ਸਮੁੰਦਰ ਦੇ ਕੰਢੇ ਤੇ ਮਾੜਾ ਜਿਹਾ ਗੇੜਾ ਫਿਰ।
ਅੱਛਾ, Beach ਤੇ ਚੱਲੇ ਜੇ ਫਿਰ ਅੱਜ, ਹੈਂ?
ਜਾਈਏ, ਮੌਸਮ ਵਧੀਆ, ਕੰਮ ਸੰਭਾਲ ਲੇਗਾ ਨਾ ਤੂੰ?
ਕੋਈ ਨਾ ਜੀ, ਫਿਕਰ ਨਾ ਕਰੋ ਜੀ, ਸਭ ਓਕੇ ਆ ਗੱਡੀ।
ਠੀਕ ਹੈ।
ਕਰ ਆਓ ਜੀ ਇੰਜੋਏ।
ਹਾਂਜੀ।
ਕਿੱਧਰ ਤਿਆਰੀਆਂ ਜੇ, ਚੱਲੀਆਂ ਸੰਗਤਾਂ?
ਨਜ਼ਾਰਾ ਯਾਰ, ਸਾਨੂੰ ਧੁੱਪ ਕਿੰਨਾ ਨਜ਼ਾਰਾ ਦੇ ਰਿਹਾ।
ਠੰਡ ਦੇ ਦਿਨਾਂ 'ਚ ਜਦੋਂ ਕਿਤੇ ਇਦਾਂ ਧੁੱਪ ਨਿਕਲਦੀ ਹੈ ਨਾ, ਤੇ ਬਸ ਐਂ ਲੱਗਦਾ ਵੀ ਜਿੱਦਾਂ ਰੂਹ ਨੂੰ ਖੁਰਾਕ ਮਿਲ ਗਈ ਜਿਹੜੀ ਚੀਜ਼ ਦੀ ਤੁਹਾਨੂੰ ਸਰੀਰ ਦੇ ਵਿੱਚ ਘਾਟ ਸੀ ਨਾ। ਇੰਨੀ ਪਿਆਰੀ ਧੁੱਪ ਲੱਗਦੀ, ਇੰਨੀ ਵਧੀਆ ਲੱਗਦੀ ਨਾ ਕਿ ਬਹਿ ਜਾ ਬਹਿ ਜਾ ਹੋਈ ਵੀ ਆ। ਕੰਮ ਕਾਰ ਥੋੜਾ ਮੱਠਾ ਸੀ, ਮੈਂ ਕਿਹਾ ਚਿੱਤ ਕੀਤਾ ਵੀ ਚੱਲ ਗੇੜੀ ਲਾ ਕੇ ਆਈਏ ਸਮੁੰਦਰ ਦੇ ਕੰਢੇ ਤੇ ਕੀ ਮਾਹੌਲ ਹੈ। ਤੇ ਆਜੋ ਤੁਹਾਨੂੰ ਲੈ ਚੱਲਦੇ ਹਾਂ ਸਮੁੰਦਰ ਦੇ ਕੰਢੇ ਦੇ, ਨਾਲੇ ਗੱਲਾਂ ਬਾਤਾਂ ਕਰਦੇ ਹਾਂ ਤੇ ਨਾਲੇ ਤੁਹਾਨੂੰ ਸਮੁੰਦਰ ਦਾ ਵਿਊ ਵਿਖਾਉਂਦੇ ਹਾਂ। ਓਕੇ ਜੀ, ਆਜੋ ਮਿਲਦੇ ਹਾਂ ਸਮੁੰਦਰ ਦੇ ਕੰਢੇ ਤੇ। ਕਰੋ ਚੈੱਕ ਜੀ ਵਿਊਜ਼। ਇਹ ਹੈ ਜੀ ਬੜਾ ਤਕੜਾ ਓਸ਼ਨ, ਪੈਸੀਫਿਕ ਓਸ਼ਨ ਇਹਨੂੰ ਕਹਿ ਦਿੰਦੇ ਆ ਅਮਰੀਕਾ ਦੀ ਧਰਤੀ ਤੇ। ਬੜਾ ਲੰਮਾ ਤਕੜਾ ਓਸ਼ਨ ਆ ਜੀ ਇਹ। ਕੈਲੀਫੋਰਨੀਆ ਨੂੰ 101 ਤੇ ਜਾਈਏ ਤੇ ਪੂਰਾ। ਆਹ ਸੂਰਜ ਦੀ ਟਿੱਕੀ ਆ ਨਾ ਜਿਹੜੀ, ਇਹ ਜਦੋਂ ਘੁੰਮ ਕੇ ਆਹ ਉੱਥੇ ਜਾਣੀ ਹੈ ਨਾ, ਫੇਰ ਇਹਦਾ ਵਿਊ ਘੈਂਟ ਹੀ ਬਣਦਾ ਹੁੰਦਾ ਆ। ਮੈਂ ਇੰਨਾ ਚਿਰ ਰੁਕ ਨਹੀਂ ਸਕਦਾ, ਕਿਸੇ ਦਿਨ ਫਿਰ ਸ਼ਾਮਾਂ ਨੂੰ ਆਣ ਕੇ ਇਹਦਾ ਵਿਊ ਬਣਾਵਾਂਗੇ ਤੇ ਤੁਹਾਨੂੰ ਇਹਦੇ ਵੀ ਨਜ਼ਾਰੇ ਦਿਖਾਵਾਂਗੇ ਜੀ। ਹਾਂਜੀ, ਇਹ ਹੈਗੇ ਆ ਗੱਲਾਂ ਬਾਤਾਂ। ਆਹ ਪਾਣੀ ਦੇਖੋ ਆ ਰਿਹਾ ਆ, ਕਿੰਨਾ ਸ਼ੁੱਧ ਪਾਣੀ ਹੈ। ਕੋਈ ਗੰਦਗੀ ਆ ਰਹੀ ਹੈ ਸਿਟੀ ਦੇ ਵਿੱਚ? ਇੱਧਰੋਂ ਕਿਤੋਂ ਆ ਰਿਹਾ ਆ, ਕੋਈ ਗੰਦਗੀ ਨਹੀਂ ਹੈ ਜੀ। ਮਾਹੌਲ ਬੜਾ ਵਧੀਆ ਬਣਿਆ ਹੋਇਆ, ਦੇਖੋ ਸਾਰਾ। ਹਾਂਜੀ, ਲੋਕੀ ਆਉਂਦੇ ਨੇ, ਜ਼ਰੂਰੀ ਨਹੀਂ ਵੀ ਇੱਥੇ ਗਰਮੀਆਂ 'ਚ ਹੀ ਆਉਂਦੇ ਆ, ਸਰਦੀਆਂ ਦੇ ਵਿੱਚ ਵੀ ਆਨੰਦ ਮਾਣਦੇ ਆ। ਤੇ ਜ਼ਿੰਦਗੀ ਆਨੰਦ ਮਾਣਨ ਵਾਸਤੇ ਆਪਣੀਆਂ ਬਾਕੀ ਦੀਆਂ ਜੂਨਾਂ ਦੇ ਵਿੱਚੋਂ ਗਲਤੀਆਂ ਕੀਤੀਆਂ ਵਾਸਤੇ ਇਹ ਪ੍ਰਮਾਤਮਾ ਤੁਹਾਨੂੰ ਇਹ ਇਨਸਾਨੀਅਤ ਜੂਨੀ ਦਿੰਦਾ ਆ। ਤੇ ਇਹਦੇ ਵਿੱਚ ਜਿੱਦਾਂ ਤੁਸੀਂ ਆਪਣੀ ਜ਼ਿੰਦਗੀ ਦਾ ਆਨੰਦ ਲੈਂਦੇ ਹੋ, ਇੱਦਾਂ ਆਪਣੇ ਜਿਹੜੇ ਬਾਕੀ ਕਰਮ ਕਾਂਡ ਕੀਤੇ ਆ ਉਹਨਾਂ ਤੋਂ ਵੀ ਗੁਰੇਜ਼ ਕਰਿਆ ਕਰੀਏ, ਕਿ ਚੰਗੇ ਕੰਮ ਕਰਿਆ ਕਰੀਏ ਤੇ ਜਾ ਕੇ ਆਪਣੀ ਜਿਹੜੀ ਜੂਨ ਆ ਸਫਲੀ ਹੋ ਸਕੇ। ਹਾਂਜੀ, ਤੇ ਇਹ ਗੱਲਾਂ ਬਾਤਾਂ ਆ, ਜ਼ਿੰਦਗੀ ਦੇ ਰੰਗ ਸੱਜਣਾ ਹੈ, ਅੱਜ ਹੋਰ ਤੇ ਕੱਲ੍ਹ ਨੂੰ ਹੋਰ। ਹੈਂ, ਬੈਠ ਕਿਸੇ ਨਹੀਂ ਰਹਿਣਾ ਇੱਥੇ, ਸਭ ਦੁਨੀਆ ਨੇ ਇੱਥੋਂ ਚਲੇ ਜਾਣਾ। ਇੱਕ ਚੱਲਦੀ ਸਰਾਂ ਆ ਜੀ, ਸਰਾਂ। ਤੋ ਜੇ ਆਪਣੀ ਜਿਹੜੀ ਜੂਨ ਆ, ਜ਼ਿੰਦਗੀ ਆ ਨਾ, ਇਹ ਇੱਕ ਸਰਾਂ ਦੀ ਤਰ੍ਹਾਂ ਆ। ਆਪਾਂ ਇੱਥੇ ਬੈਠ ਨਹੀਂ ਰਹਿਣਾ, ਹਨਾ। ਜਦੋਂ ਆਪਣੇ ਸਵਾਸ ਪੂਰੇ ਹੋ ਗਏ, ਆਪਾਂ ਇੱਥੋਂ ਇਹ ਜਿਹੜਾ ਇਹ ਤੋਤਾ ਇਹ ਸਰੀਰ ਦੇ ਅੰਦਰ ਵਸਦਾ ਆ, ਚੱਲਦਾ ਪਿਆ ਆ, ਜਿੱਦਣ ਇਹ ਭੌਰ ਉਡਾਰੀ ਮਾਰ ਗਿਆ ਤੇ ਇਹ ਸਰੀਰ ਮਿੱਟੀ ਦੀ ਢੇਰੀ ਇੱਥੇ ਹੀ ਰਹਿ ਜਾਣੀ ਹੈ। ਸੋ ਇਸ ਕਰਕੇ ਬਈ ਚੰਗੇ ਕੰਮ ਕਰੋ, ਜ਼ਿੰਦਗੀ ਦੇ ਨਜ਼ਾਰੇ ਲਓ, ਆਨੰਦ ਚ ਰਹੋ, ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰੀਏ ਕਿ ਉਹਨੇ ਸੱਚੇ ਪਾਤਸ਼ਾਹ ਨੇ ਸਾਰਾ ਕੁਝ ਦਿੱਤਾ ਆ। ਹਾਂਜੀ, ਛੱਤ ਸਿਰ ਤੇ ਹੈਗੀ ਆ, ਪ੍ਰਸ਼ਾਦੇ ਪਾਣੀ ਵਾਸਤੇ ਰੁਜ਼ਗਾਰ ਦਿੱਤੇ ਆ। ਹਾਂਜੀ, ਤੇ ਇਹਨਾਂ ਨੂੰ ਮਾਣੀਏ, ਨਾ ਕਿ ਇਹਨਾਂ ਨੂੰ ਵਿਅਰਥ ਗਵਾਈਏ। ਠੀਕ ਹੈ ਭਰਾਵੋ, ਇਹ ਸੀ ਜੀ ਅੱਜ ਦਾ ਮਾਹੌਲ। ਤੁਹਾਨੂੰ ਸਮੁੰਦਰ ਦੇ ਦਰਸ਼ਨ ਕਰਾਏ ਆ ਤੇ ਨਾਲੇ ਵਿਊਜ਼ ਦਿਖਾਏ ਆ, ਕਿੰਨਾ ਵਧੀਆ ਮਾਹੌਲ ਆ। ਦੇਖੋ ਕਿੰਨਾ ਵਧੀਆ ਮੌਸਮ ਅੱਜ, ਸਰਦੀ ਦੇ ਟਾਈਮ ਤੇ ਧੁੱਪ ਚੜ੍ਹੀ ਹੈ ਕਾਫੀ ਚਿਰ ਬਾਅਦ, ਤੇ ਮੈਂ ਕਿਹਾ ਵੀ ਚਲੋ ਥੋੜਾ ਘੁੰਮ ਕੇ ਇੰਜੋਏ ਕਰਕੇ ਆਈਏ। ਹੈ ਜੀ, ਇਹ ਗੱਲਾਂ ਬਾਤਾਂ ਜੀ।